ਐਜੂਕੇਸ਼ਨ ਤਾਂ ਪਹਿਲਾਂ ਹੀ ਮਹਿੰਗੀ ਹੁੰਦੀ ਜਾ ਰਹੀ ਹੈ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਰੇਟ ਦੇਖ ਲਓ, ਪੀਯੂ ਦਾ ਰੇਟ ਦੇਖ ਲਓ ਤੁਸੀਂ। ਔਰ ਸਾਡਾ ਇਕੱਲਾ ਇਦਾਂ ਦਾ ਦੇਸ਼ ਹੈ, ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਡਾਇਮੰਡ ਤੇ ਸੋਨੇ ਤੇ 3-4% ਟੈਕਸ ਹੈ, ਐਜੂਕੇਸ਼ਨ ਤੇ 12-12% ਟੈਕਸ ਹੈ ਇੱਥੇ। ਕਮਾਲ ਦੀ ਗੱਲ ਹੈ। ਸੈਨੇਟ ਬਣੀ ਸੀ, 91 ਮੈਂਬਰ ਸੀਗੇ। ਮੇਰੇ ਹਿਸਾਬ ਨਾਲ ਹੁਣ ਤਾਂ ਸਟੂਡੈਂਟ ਲੱਖਾਂ 'ਚ ਪਹੁੰਚ ਗਏ, ਹੁਣ ਤਾਂ 100 ਤੋਂ ਵੱਧ ਹੋਣੇ ਚਾਹੀਦੇ ਸੀ, ਸਗੋਂ ਇਹਨਾਂ ਨੂੰ ਘਟਾ ਦਿੱਤਾ ਗਿਆ।
ਕੇਂਦਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਭੰਗ ਹੋ ਗਈ ਜੀ, 90 ਤੋਂ 31 ਤੇ ਤੁਸੀਂ ਆ ਗਏ। ਨੌਜਵਾਨ ਉੱਠੇ, ਬੋਲੇ, ਤੁਸੀਂ ਬੋਲੇ, ਕਲਾਕਾਰ ਬੋਲੇ, ਬਹੁਤ ਸਾਰੇ ਲੋਕ ਬੋਲੇ, ਪੰਜਾਬ ਹੀ ਬੋਲਿਆ। ਤੁਹਾਨੂੰ ਲੱਗਦਾ ਕਿ ਜੇ ਅਸੀਂ ਨਾ ਬੋਲਦੇ, ਨੌਜਵਾਨ ਅੱਗੇ ਹੋ ਕੇ ਨਾ ਬੋਲਦੇ, ਤਾਂ ਕੇਂਦਰ ਨੇ ਉਹ ਸ਼ੁਰਲੀ ਚਲਾ ਦੇਣੀ ਸੀ, ਉਹ ਵਾਪਸ ਨਹੀਂ ਲੈਣਾ ਸੀ?
ਹੁਣ ਇਹ ਪੰਜਾਬ ਦੀ ਤਾਂ ਗੱਲ ਹੈ ਹੀ ਨਹੀਂ, ਸਾਰੇ ਧਰਮਾਂ ਦੇ ਸਟੂਡੈਂਟਾਂ ਦੇ ਫਿਊਚਰ ਦੀ ਗੱਲ ਹੈ, ਹੈ ਨਾ? ਤੇ ਆਪਾਂ ਫੇਰ ਖੜੇ ਹਾਂ ਆਪਣੇ ਬਾਬੇ ਨਾਨਕ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਆਈਡੀਓਲੋਜੀ ਦੇ ਉੱਤੇ।
ਤੁਹਾਨੂੰ ਲੱਗਦਾ ਕਿ ਫਿਰ ਜਿਹੜੇ ਮਸਲੇ ਸੈਨੇਟਰ ਚੁੱਕਦੇ ਸੀ, ਜਿਵੇਂ ਤੁਸੀਂ ਹੁਣ ਗੱਲ ਕਰੀ ਹੈ ਨਾ, ਕਿ ਉਹ ਫਿਰ ਦਬਾਏ ਜਾਣੇ ਸੀ? ਹੁਣ ਇੱਕ ਹੋਰ ਮਸਲਾ ਆ ਗਿਆ ਸੀ ਕਿ ਜੀ ਐਫੀਡੈਵਿਟ ਲਿਖ ਕੇ ਦਿਓ, ਕੋਈ ਧਰਨਾ ਨਹੀਂ ਤੁਸੀਂ ਲਾਓਗੇ।
ਜਿਹੜੇ ਵੱਡੇ ਘਰਾਣੇ ਆ, ਉਹ ਚਾਹੁੰਦੇ ਆਪਾਂ ਰੋਟੀ ਨੂੰ ਵੀ ਕਬਜ਼ੇ 'ਚ ਲੈ ਲਈਏ। ਇਕੱਲੇ ਇੰਡੀਆ ਦੀ ਗੱਲ ਨਹੀਂ ਮੈਂ ਕਰ ਰਿਹਾ, ਇੰਟਰਨੈਸ਼ਨਲ ਗਲੋਬਲੀ ਇਦਾਂ ਹੋ ਰਿਹਾ। ਕਿਸਾਨ ਪੂਰੇ ਵਰਲਡ ਦਾ ਦੁਖੀ ਆ। ਐਜੂਕੇਸ਼ਨ ਕਈ ਕੰਟਰੀਆਂ 'ਚ ਬਹੁਤ ਵਧੀਆ ਹੈ ਤੇ ਸਸਤੀ ਹੈ। ਸਾਡੇ ਇੱਥੇ ਸਰਕਾਰੀ ਸਕੂਲ ਬੰਦ ਹੁੰਦੇ ਜਾ ਰਹੇ ਹੈ। ਯੂਨੀਵਰਸਿਟੀਆਂ ਨੇ ਸਸਤੀਆਂ ਸਰਕਾਰੀ ਨੇ, ਹੌਲੀ ਹੌਲੀ ਕਾਰਪੋਰੇਟ ਘਰਾਣੇ ਦੀ ਨਜ਼ਰ ਇਹਨਾਂ ਤੇ ਆ। ਤੁਸੀਂ ਇੱਥੋਂ ਦੀ ਡਿਗਰੀ ਦਾ ਰੇਟ ਦੇਖ ਲਓ, ਇੱਕ ਪ੍ਰਾਈਵੇਟ ਯੂਨੀਵਰਸਿਟੀ ਦੀ ਡਿਗਰੀ ਦਾ ਕਦੇ ਕੰਪੈਰੀਜ਼ਨ ਕਰਕੇ ਦੇਖੋ ਤੁਸੀਂ। ਕਾਰਪੋਰੇਟ ਘਰਾਣਿਆਂ ਦੇ ਹੱਥ ਜਦੋਂ ਐਜੂਕੇਸ਼ਨ ਆ ਗਈ, ਫਿਰ ਉਹਨਾਂ ਨੇ ਫਿਰ ਮੋਟੇ ਗੱਫੇ ਇੱਥੇ ਸਿੱਖਿਆ ਤੋਂ, ਸਿੱਖਿਆ ਨੂੰ ਮਹਿੰਗੀ ਕਰ ਦੇਣਾ ਐਜੂਕੇਸ਼ਨ।
2 ਸਾਲ ਹੋ ਗਏ, ਸੈਨੇਟ ਦੀਆਂ ਚੋਣਾਂ ਤੱਕ ਨਹੀਂ ਕਰਾਈਆਂ ਗਈਆਂ। ਇਹਦੇ 'ਚ ਜ਼ਿਆਦਾ ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਜ਼ਿੰਮੇਵਾਰ, ਕੇਂਦਰ ਸਰਕਾਰ ਜਾਂ ਸਾਡੀ ਪੰਜਾਬ ਸਰਕਾਰ?
ਪਾਸਟ ਦੇ ਵਿੱਚ ਵੀ ਸਾਡੀਆਂ ਸਰਕਾਰਾਂ ਨੇ ਡਿਊਟੀ ਸਹੀ ਨਹੀਂ ਨਿਭਾਈ। ਤੇ ਇੱਕ ਮੈਨੂੰ ਇਸ਼ੂ ਲੱਗਦਾ, ਜਿੱਦਾਂ ਯੂਨੀਵਰਸਿਟੀ ਨੂੰ ਜਿਹੜੀ ਫੰਡਿੰਗ ਹੈ ਉਹ ਪੰਜਾਬ ਤੋਂ ਹੋਰ ਜ਼ਿਆਦਾ ਹੋ ਸਕਦੀ ਹੈ। ਪਾਸਟ ਦੇ ਵਿੱਚ ਵੀ ਮੈਨੂੰ ਲੱਗਦਾ ਉਹ ਘਟਦੀ ਗਈ ਹੈ, ਘਟਦੀ ਜਾ ਰਹੀ ਹੈ। ਸੈਂਟਰ ਵੀ ਕੁਝ ਦੇ ਰਿਹਾ, ਫਿਰ ਪੰਜਾਬ ਕਿਹੜਾ ਯੁਗਾਂਡਾ 'ਚ ਹੈ ਬਾਈ, ਹੈ ਨਾ? ਆਪਾਂ ਇਸ ਦੇਸ਼ ਦਾ ਹਿੱਸਾ ਹੈ। ਉਹ ਪੈਸਾ ਟੈਕਸ ਦਾ ਹੈ, ਸਾਰਿਆਂ ਦਾ ਪੈਸਾ ਹੈ। ਹੁਣ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਸਾਰੀਆਂ ਨੂੰ ਵੀ ਹੁਣ ਮੁੱਦਾ ਤੁਹਾਡੇ ਸਾਹਮਣੇ ਆ, ਤੁਸੀਂ ਆਪਦਾ ਸਟੈਂਡ ਕਲੀਅਰ ਕਰੋ ਵੀ ਤੁਸੀਂ ਕਿੱਥੇ ਖੜੇ ਹੋ। ਤੇ ਹੁਣ ਨੰਗੇ ਹੋਣਗੇ ਸਾਰੇ, ਕਿਹੜਾ ਕਿੱਧਰ ਹੈ। ਇੱਦਾਂ ਦੇ ਕੰਮ ਹੁੰਦੇ ਰਹਿਣੇ ਚਾਹੀਦੇ ਆ। ਪੰਜਾਬੀ ਜਾਗਦੇ ਰਹਿੰਦੇ ਆ, ਹੈ ਨਾ? ਕਿਸਾਨੀ ਅੰਦੋਲਨ ਦੇ ਵਿੱਚ ਵੀ ਸਾਡੇ ਨਾਲ ਧੱਕਾ ਹੋਇਆ ਹੈ ਨਾ, ਆਪਾਂ ਫੇਰ ਜਾਗ ਗਏ। ਤਾਂ ਉਹ ਸਾਡਾ ਲਾਈਵ ਡੈਮੋ ਉੱਥੇ ਲੱਗਿਆ ਰਿਹਾ, ਇੱਕ ਲਾਈਵ ਡੈਮੋ ਹੋਰ ਇੱਥੇ ਸ਼ੁਰੂ ਹੋ ਗਿਆ, ਠੀਕ ਹੈ। ਤਾਂ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਤੇ ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਪਰਵਾਹ ਨਹੀਂ। ਆਪਾਂ ਸਾਡੇ ਤੇ ਜ਼ੁਲਮ ਕਰਨ ਵਾਲਿਆਂ ਨੂੰ ਆਪਾਂ ਭਾਈ ਕਨ੍ਹਈਏ ਦੇ ਵਾਰਿਸ ਹਾਂ। ਜੇ ਸਾਡੇ ਤੇ ਕੋਈ ਤਸ਼ੱਦਦ ਕਰਦਾ, ਆਪਾਂ ਉਹਨੂੰ ਪਾਣੀ ਵੀ ਪਿਲਾਵਾਂਗੇ, ਲੰਗਰ ਵੀ ਛਕਾਵਾਂਗੇ ਤੇ ਜਿੱਤ ਕੇ ਜਾਵਾਂਗੇ।
ਪੰਜਾਬ ਦੀ ਗੱਲ ਹੋਵੇ ਤੇ ਪੰਜਾਬ ਔਖੇ ਸਮੇਂ ਦੇ ਵਿੱਚ ਹੋਵੇ ਤਾਂ ਰੇਸ਼ਮ ਅਨਮੋਲ ਦਾ ਨਾਮ ਨਾ ਆਵੇ ਜਾਂ ਰੇਸ਼ਮ ਅਨਮੋਲ ਅੱਗੇ ਸਾਹਮਣੇ ਨਾ ਆਉਣ ਤਾਂ ਇਹ ਗੱਲ ਹੋ ਨਹੀਂ ਸਕਦੀ। ਇਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਸ ਤਰੀਕੇ ਦੇ ਸੰਕਟ ਦੇ ਬੱਦਲ ਛਾਏ ਹੋਏ ਨੇ ਤਾਂ ਪੂਰਾ ਪੰਜਾਬ ਇਕੱਠਾ, ਪੂਰੇ ਪੰਜਾਬ ਦੇ ਕਲਾਕਾਰ ਇਕੱਠੇ ਨੇ, ਪਰ ਹਮੇਸ਼ਾ ਪਹਿਲੀ ਕਤਾਰ ਦੇ ਵਿੱਚ ਰਹਿਣ ਵਾਲੇ ਕਲਾਕਾਰ ਬਾਈ ਰੇਸ਼ਮ ਅਨਮੋਲ ਇਸ ਵੇਲੇ ਵੀ ਪੰਜਾਬ ਯੂਨੀਵਰਸਿਟੀ ਪਹੁੰਚੇ ਹੋਏ ਨੇ। ਗੱਲ ਉਹਨਾਂ ਦੇ ਨਾਲ ਕਰਦੇ ਹਾਂ, ਬਹੁਤ ਸੀਰੀਅਸ ਮੁੱਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you so much.
ਜਿੱਥੇ ਮੁੱਦੇ ਆਉਂਦੇ ਨੇ, ਜਿੱਥੇ ਪੰਜਾਬ ਨੂੰ ਲੋੜ ਹੁੰਦੀ ਹੈ ਉਹਦੇ ਨੌਜਵਾਨਾਂ ਦੀ, ਤੇ ਉੱਥੇ ਰੇਸ਼ਮ ਅਨਮੋਲ ਨੂੰ ਅਸੀਂ ਪਹਿਲੀ ਥਾਂ ਤੇ ਖੜਾ ਦੇਖਦੇ ਹਾਂ। ਕਾਰਨ ਕੀ ਹੈ? ਪੰਜਾਬ ਦੇ ਨਾਲ ਲਗਾਵ ਹੈ ਜਾਂ ਪੰਜਾਬੀ ਬੋਲੀ ਦੇ ਨਾਲ ਪਿਆਰ ਇੰਨਾ ਆ, ਜਾਂ ਇਸ ਧਰਤੀ ਦੀ ਕੋਈ ਖਿੱਚੀ ਇੰਨੀ ਆ ਤੁਹਾਡੇ ਲਈ?
ਨਹੀਂ ਬਾਈ, ਹਰ ਇੱਕ ਇਨਸਾਨ ਦੇ ਨਾ ਸੰਸਕਾਰ ਹੁੰਦੇ ਆ। ਜਿੱਦਾਂ ਸਾਡੀ ਮਾਂ ਨੇ, ਫਾਦਰ ਸਾਹਿਬ ਬਚਪਨ 'ਚ ਐਕਸਪਾਇਰ ਹੋ ਗਏ ਸੀ, ਜੋ ਸਾਨੂੰ ਸਿਖਾਇਆ, ਜਾਂ ਸਾਡੇ ਫੈਮਿਲੀ ਦੇ ਜਿੱਦਾਂ ਦਾ ਸ਼ੁਰੂ ਤੋਂ ਲੈ ਕੇ ਐਟਮੋਸਫੀਅਰ ਰਿਹਾ, ਮੇਰੇ ਬ੍ਰਦਰ ਨੇ ਡਾਕਟਰ ਨਿਰਮਲ ਸਿੰਘ, ਸਰਵਣ ਸਿੰਘ, ਤਾਂ ਸਾਡੀ ਇਹ ਬੇਸਿਕ ਨੇਚਰ ਹੈ। ਪਹਿਲਾਂ ਮੇਰੇ ਫਾਦਰ ਸਾਹਿਬ ਲੇਟ ਸ੍ਰੀ ਬਿਸ਼ਨ ਸਿੰਘ ਨੰਬਰਦਾਰ ਜੀ, ਉਹਨਾਂ ਦਾ ਕੰਮ ਵੀ ਇਹੀ ਸੀਗਾ। ਮੈਂ ਤਾਂ 3 ਸਾਲ ਦਾ ਸੀ ਜਦੋਂ ਐਕਸਪਾਇਰ ਹੋਏ। ਮੇਰੇ ਮਾਤਾ ਜੀ ਦੱਸਦੇ ਆ ਕਿ ਉਹਨਾਂ ਦਾ ਕੰਮ ਸੀਗਾ, ਸਾਡੇ ਇਲਾਕੇ ਦੇ ਵਿੱਚ ਕਾਲਜ ਨਹੀਂ ਸੀਗਾ, ਉਹਨਾਂ ਨੇ ਸਾਰੇ ਇਲਾਕੇ 'ਚ ਘੁੰਮ ਘੁੰਮ ਕੇ ਉੱਥੇ DAV college ਖੁਲਾਇਆ, ਡੋਨੇਸ਼ਨ ਆਪ ਵੀ ਦਿੱਤੀ, ਲੋਕਾਂ ਤੋਂ ਵੀ ਮੰਗੀ। ਜਦੋਂ ਪਾਣੀ ਦੀ ਘਾਟ ਸੀ ਇਲਾਕੇ 'ਚ, ਹਰ ਇੱਕ ਚੌਰਾਹੇ 'ਤੇ ਕਦੇ ਨਲਕੇ ਲਵਾਉਣੇ, ਤਾਂ ਇੱਦਾਂ ਦੇ ਕੰਮਾਂ 'ਚ ਮੇਰੇ ਫਾਦਰ ਸਾਹਿਬ ਦੇ ਉਹਨਾਂ ਦੇ ਕਦਮਾਂ 'ਤੇ ਆਪਾਂ ਚੱਲ ਰਹੇ ਹਾਂ। ਅਤੇ ਦੂਜੀ ਗੱਲ ਹੈ, ਆਪਾਂ ਪੰਜਾਬ 'ਚੋਂ ਹੀ ਖਾਣਾ ਬਾਈ, ਇੱਥੋਂ ਹੀ। ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਹੁਣ ਵੀ ਮੈਂ ਸ਼ੋਅ ਤੋਂ ਆਇਆ ਸਿੱਧਾ ਹੀ, ਹੈ ਨਾ।
ਅੱਛਾ, ਕਿੱਥੇ ਲਾ ਕੇ ਆਏ ਹੋ ਸ਼ੋਅ?
ਬਰਨਾਲੇ, ਠੀਕ ਹੈ। ਅਤੇ ਕੱਲ੍ਹ ਦਾ ਫੇਰ ਫਰੀਦਕੋਟ ਹੈ, ਹੈ ਨਾ। ਮੈਂ ਅੱਜ ਦੂਜੀ ਵਾਰੀ ਆਇਆ ਇੱਥੇ। ਜਦੋਂ ਧਰਨਾ ਸ਼ੁਰੂ ਹੋਇਆ ਨਿਊਜ਼ੀਲੈਂਡ ਸੀਗਾ ਮੈਂ, ਅਤੇ ਉੱਥੋਂ ਸਿੱਧਾ ਇੱਥੇ ਪਹੁੰਚੇ ਸੀਗੇ। ਅਤੇ ਸਾਨੂੰ ਲੱਗਦਾ ਕਿ ਜਿਸ ਪੰਜਾਬ 'ਚੋਂ ਆਪਾਂ ਨੇ ਖਾਣਾ, ਜਿੱਦਾਂ ਹੁਣ ਫਲੱਡਾਂ ਦੀ ਚਾਹੇ ਭੀੜ ਪਈ ਸੀਗੀ, ਉੱਥੇ ਹੁਣ ਤੱਕ ਸਾਡੀ ਸੇਵਾ ਚੱਲ ਰਹੀ ਹੈ। ਕਈ ਛੋਟੇ ਜ਼ਿਮੀਂਦਾਰ ਆ, ਉਹਨਾਂ ਦੀ ਕਣਕ ਦੀ ਬਿਜਾਈ ਕਰ ਰਹੇ ਹਾਂ ਆਪਾਂ, ਜਾਂ ਜਿਹੜੇ ਘਰ ਡਿੱਗ ਗਏ ਸੀ ਉਹ ਘਰ ਕੋਸ਼ਿਸ਼ ਕਰ ਰਹੇ ਹਾਂ ਆਪਾਂ ਜਿੰਨਾ ਹੋ ਸਕਦਾ ਬਣਾ ਕੇ ਦਈਏ।
ਮੇਰਾ ਬਾਈ ਜੀ ਠੀਕ ਹੈ, ਮਤਲਬ ਤੁਹਾਡੀ ਬਲੱਡ ਲਾਈਨ ਕਹਿ ਲਈਏ ਜਾਂ ਕਿ ਬਲੱਡ 'ਚ ਹੀ ਕੁਛ ਐਸੀ ਕਸ਼ਿਸ਼ ਹੈਗੀ ਆ ਨਾ ਵੀ ਸ਼ੁਰੂ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ।
ਜੀ ਜੀ ਜੀ, ਹਾਂ ਜੀ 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 ਜੀ, ਹਾਂਜੀ
ਪਰ ਲੋਕ ਆਉਂਦੇ ਨੇ, ਬਹੁਤ ਸਾਰੇ ਆਉਂਦੇ ਨੇ, ਕਲਾਕਾਰ ਵੀ ਬਹੁਤ ਆਉਂਦੇ ਨੇ, ਆਪਾਂ ਇਹ ਨਹੀਂ ਕਹਿੰਦੇ, ਪਰ ਇੱਕ ਹੁੰਦਾ ਨਾ ਕਿ ਸਭ ਤੋਂ ਪਹਿਲੀ ਡਿੰਗ ਜਿਹਨੇ ਪੱਟਣੀ ਹੁੰਦੀ ਹੈ, ਉਹ ਪਹਿਲੀ ਡਿੰਗ ਵਾਲਿਆਂ 'ਚ ਤੁਸੀਂ ਆਉਂਦੇ ਹੋ।
ਹਾਂਜੀ ਜੀ,
ਮੈਂ ਸਵਾਲ ਇਸ ਕਰਕੇ ਹੋ ਜਾਂਦਾ ਖਾਸ ਕਿ ਹਮੇਸ਼ਾ ਤੁਸੀਂ ਆਉਂਦੇ ਹੋ ਪਹਿਲਾਂ।
ਹਾਂਜੀ ਹਾਂਜੀ
ਦੇਖੋ ਹੁਣ ਵੀ ਹੈ, ਚਲੋ ਬਹੁਤ ਲੋਕ ਇੱਥੇ ਵੀ ਆਏ, ਹੋਰ ਵੀ ਬਹੁਤ ਸਾਰੇ ਕਲਾਕਾਰ ਵੀ ਆਉਣਗੇ, ਪਰ ਮੈਂ ਗੱਲ ਕਰ ਰਿਹਾ ਕਿ ਮੂਹਰਲੀ ਕਤਾਰ 'ਚ ਤੁਸੀਂ ਹਮੇਸ਼ਾ ਨਜ਼ਰ ਆਉਂਦੇ ਹੋ, ਤੁਸੀਂ ਦੱਸਿਆ ਕੀ ਹੈ।
ਹਾਂਜੀ,
ਤੇ ਇੱਕ ਮੈਂ ਕਹਿਦਾ ਕਿ ਮੈਂ ਸਿੰਘ ਲਾਉਣਾ ਭੁੱਲ ਗਿਆ ਸੀ, ਰੇਸ਼ਮ ਸਿੰਘ ਅਨਮੋਲ ਬਾਈ ਜੀ ਉਹਨਾਂ ਦਾ ਪੂਰਾ ਨਾਮ ਹੈ।
ਜੀ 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 ਜੀ।
ਮੈਂ ਮਾਫੀ ਚਾਹੁੰਦਾ, ਮੈਂ ਸਿੱਧਾ ਵੀ ਕਹਿ ਗਿਆ ਸੀ।
ਮੈਂ ਸ਼ਾਇਦ ਇਕੱਲਾ ਹੀ ਹਾਂ ਜਿਹਨੇ ਰੱਖਿਆ ਹੋਇਆ, ਬਾਕੀ ਸ਼ਾਇਦ ਕੱਟੇ ਹੋਏ ਆ।
ਹਾਂ, ਅੱਛਾ, ਬਾਕੀ ਜੋ ਸ਼ਾਰਟ 'ਚ ਆ ਗਿਆ ਨਾ, ਇਹ ਵੀ ਦੇਖੋ ਇੱਕ ਉਹ ਹੈ ਕਿ ਆਪਾਂ ਸਿੰਘ ਨੂੰ ਇੱਕ ਪਾਸੇ ਕਰਤਾ ਆ, ਜਦੋਂ ਕਿ ਸਿੰਘ ਤਾਂ ਸਾਡੀ ਨਿਸ਼ਾਨੀ ਸੀ।
ਹਾਂਜੀ।
ਇਹ ਵੀ ਇੱਕ ਬਹੁਤ ਮਤਲਬ ਵੱਡੀ ਗੱਲ ਹੈਗੀ ਆ ਕਿ ਅਸੀਂ ਸਿੰਘ ਹਟਾਉਣ ਲੱਗ ਗਏ ਆ, ਖਾਸ ਕਰ ਕਲਾਕਾਰਾਂ ਦੇ ਵਿੱਚ ਤਾਂ ਅਸੀਂ ਸਿੰਘ ਤਾਂ ਲੱਗਦਾ ਹੀ ਨਹੀਂ, ਸਿੱਧਾ ਨਾਮ ਹੁੰਦਾ, ਪਿੱਛੇ ਗੋਤ ਆ ਜਾਂਦਾ ਆ।
ਜਦੋਂ ਮੇਰੀ ਫਸਟ ਐਲਬਮ ਮੈਂ ਕੀਤੀ ਸੀ ਹਨੀ ਸਿੰਘ ਦੇ ਨਾਲ, ਹਨੀ ਸਿੰਘ ਨੇ ਸਾਰਿਆਂ ਦੇ ਨਾਂ ਚੇਂਜ ਕੀਤੇ ਸੀ, ਸਿਰਫ ਮੈਂ ਕਿਹਾ ਸੀ ਵੀ ਮੈਂ ਇਹ ਸਿੰਘ ਰੱਖਣਾ ਨਾਲ।
ਅੱਛਾ,
ਉਦੋਂ ਦਾ ਮੈਂ ਕਿਹਾ ਇਹਦੇ ਲਈ ਤਾਂ ਬਹੁਤ ਕੁਰਬਾਨੀਆਂ ਹੋਈਆਂ।
ਉਦੋਂ ਤੁਸੀਂ ਨਾਲ ਲਾਉਂਦੇ ਆ ਰਹੇ ਰੇਸ਼ਮ ਸਿੰਘ ਅਨਮੋਲ, ਹਨਾ?
ਹਾਂਜੀ ਹਾਂਜੀ, ਅਨਮੋਲ ਮੇਰੇ ਟੀਚਰ ਨੇ ਨਾਂ ਰੱਖਤਾ ਸੀ ਮੇਰੀ, ਉਹ ਦੇਖ ਕੇ, ਟੈਲੈਂਟ ਦੇਖ ਕੇ ਕਿ ਮਲਟੀ ਟੈਲੈਂਟਡ ਇਨਸਾਨ ਹੈ। ਤੇ ਇਹ ਕਹਾਣੀ ਬਾਅਦ ਚ ਡਿਸਕਸ ਕਰਾਂਗੇ ਕਦੇ।
ਅੱਛਾ, ਇਹਦੇ ਪਿੱਛੇ ਵੀ ਕਹਾਣੀ ਹੈ ਕੋਈ?
ਹਾਂਜੀ, ਇਹਦੇ ਵਿੱਚ ਵੀ ਸਟੋਰੀ।
ਹਾਂ, ਠੀਕ ਹੈ। ਤੇ ਪਹਿਲਾਂ ਜਿਹੜਾ ਮੁੱਦੇ ਤੇ ਤੁਸੀਂ ਆਏ ਹੋਏ ਹੋ ਇੱਥੇ, ਹੁਣ ਜਿਵੇਂ ਕੇਂਦਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਭੰਗ ਹੋ ਗਈ ਜੀ, 90 ਤੋਂ 31 ਤੇ ਤੁਸੀਂ ਆ ਗਏ।
ਜੀ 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 ਹਾਂਜੀ।
ਨੌਜਵਾਨ ਉੱਠੇ ਬੋਲੇ, ਤੁਸੀਂ ਬੋਲੇ, ਕਲਾਕਾਰ ਬੋਲੇ, ਬਹੁਤ ਸਾਰੇ ਲੋਕ ਬੋਲੇ, ਪੰਜਾਬ ਹੀ ਬੋਲਿਆ। ਤੁਹਾਨੂੰ ਲੱਗਦਾ ਕਿ ਜੇ ਅਸੀਂ ਨਾ ਬੋਲਦੇ, ਨੌਜਵਾਨ ਅੱਗੇ ਹੋ ਕੇ ਨਾ ਬੋਲਦੇ, ਤਾਂ ਕੇਂਦਰ ਨੇ ਉਹ ਸ਼ੁਰਲੀ ਚਲਾ ਦੇਣੀ ਸੀ, ਉਹ ਵਾਪਸ ਨਹੀਂ ਲੈਣਾ ਸੀ?
ਐਕਚੁਅਲੀ ਜਦੋਂ ਇਹ ਸੈਨੇਟ ਬਣੀ ਸੀ, ਹੈ ਨਾ, ਇੱਕ ਤਰੀਕੇ ਦੇ ਨਾਲ ਇਹ ਸਿਲੈਕਟਡ ਮੈਂਬਰ ਨੇ, ਉਹ ਡੈਮੋਕ੍ਰੇਸੀ ਆਪਾਂ ਕਹਿ ਸਕਦੇ ਹਾਂ, ਚੁਣੇ ਹੋਏ ਨੁਮਾਇੰਦੇ ਜਦੋਂ ਗੱਲ ਕਰਦੇ ਉਹਨਾਂ ਨੇ ਲੋਕਾਂ ਦੀ ਗੱਲ ਕਰਨੀ ਆ। ਜਦੋਂ ਇਹ ਸੈਨੇਟ ਬਣੀ ਸੀ 91 ਮੈਂਬਰ ਸੀਗੇ ਮੇਰੇ ਹਿਸਾਬ ਨਾਲ, ਹੁਣ ਤਾਂ ਸਟੂਡੈਂਟ ਲੱਖਾਂ 'ਚ ਪਹੁੰਚ ਗਏ, ਹੁਣ ਤਾਂ 100 ਤੋਂ ਵੱਧ ਹੋਣੇ ਚਾਹੀਦੇ ਸੀ, ਸਗੋਂ ਇਹਨਾਂ ਨੂੰ ਘਟਾ ਦਿੱਤਾ ਗਿਆ। ਤੇ ਇਹ ਇਕੱਲਾ ਮੁੱਦਾ ਪੰਜਾਬ ਦਾ ਨਹੀਂ ਹੈਗਾ, ਜਿਹੜੇ ਹਰਿਆਣਾ, ਪੰਜਾਬ, ਹਿਮਾਚਲ ਜਾਂ ਹੋਰ ਵੀ ਇੰਡੀਆ ਦੇ ਸਟੂਡੈਂਟ ਆ ਜਿਹੜੇ ਇਹਨਾਂ ਕਾਲਜਾਂ 'ਚ, ਐਫੀਲੀਏਟਿਡ ਕਾਲਜਸ ਨੇ, ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਆ, ਬਾਈ ਹੌਲੀ ਹੌਲੀ ਤੁਹਾਡੀ ਗੱਲ ਕਰਨ ਵਾਲਾ ਕੋਈ ਹੈ ਨਹੀਂ, ਫਿਰ ਫੀਸਾਂ ਵੀ ਵਧਣੀਆਂ ਨੇ, ਹੋਸਟਲ ਦੇ ਰੇਟ ਵੀ ਵਧਣੇ ਆ, ਕੈਂਟੀਨਾਂ ਦੇ ਵਿੱਚ ਚੰਗਾ ਮਾੜਾ ਖਾਣਾ ਜੋ ਮਿਲਦਾ ਖਾ ਲਓ।
ਜੀ
ਮੈਨੂੰ ਯਾਦ ਆ ਮੈਂ ਇੱਥੇ ਪੜ੍ਹਦਾ ਸੀ, ਮੈਂ ਤੇ ਸਤਿੰਦਰ ਸਰਤਾਜ ਬਾਈ, ਕੰਟੀਨ 'ਚ ਮਾੜਾ ਖਾਣਾ ਮਿਲਦਾ ਸੀ, ਆਪਾਂ ਧਰਨੇ 'ਤੇ ਬਹਿ ਜਾਂਦੇ ਸੀ। ਫੀਸਾਂ ਇੱਕਦਮ ਜ਼ਿਆਦਾ ਵਧਾਈਆਂ ਜਾਂਦੀਆਂ ਸੀ, ਆਪਾਂ ਪ੍ਰੋਟੈਸਟ ਕਰਦੇ ਸੀ। ਫਿਰ ਹੌਲੀ ਹੌਲੀ ਇਹ ਚੀਜ਼ਾਂ ਖਤਮ ਹੀ ਹੋ ਜਾਣੀਆਂ, ਸਾਰਿਆਂ ਦੀ ਐਜੂਕੇਸ਼ਨ ਮਹਿੰਗੀ ਹੋਊਗੀ, ਪੜ੍ਹਾਈ ਮਹਿੰਗੀ ਹੋਊਗੀ।
ਜੀ ਜੀ
ਔਰ ਸਾਡਾ ਇਕੱਲਾ ਇੱਦਾਂ ਦਾ ਦੇਸ਼ ਹੈ, ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਡਾਇਮੰਡ 'ਤੇ ਸੋਨੇ 'ਤੇ 3-4% ਟੈਕਸ ਹੈ, ਐਜੂਕੇਸ਼ਨ 'ਤੇ 12-12% ਟੈਕਸ ਹੈ ਇੱਥੇ। ਕਮਾਲ ਦੀ ਗੱਲ ਹੈ, ਹੈ ਨਾ। ਤੇ ਐਜੂਕੇਸ਼ਨ ਤਾਂ ਪਹਿਲਾਂ ਹੀ ਮਹਿੰਗੀ ਹੁੰਦੀ ਜਾ ਰਹੀ ਹੈ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਰੇਟ ਦੇਖ ਲਓ, ਪੀਯੂ ਦਾ ਰੇਟ ਦੇਖ ਲਓ ਤੁਸੀਂ। ਤੇ ਹਾਂਜੀ,
ਜਿਸ ਤਰੀਕੇ ਨਾਲ ਇਹ 30 ਜਾਂ 31 ਕਰ ਦਿੱਤੀ ਗਈ ਸੀ, ਮਤਲਬ 90 91 ਤੋਂ ਸਿੱਧਾ 30 ਤੱਕ ਆ ਗਿਆ, ਤੇ ਉਹਦੇ ਵੀ ਬਹੁਤ ਹੈ ਕਿ ਵੀਸੀ ਜਾਂ ਵਾਈਸ ਚਾਂਸਲਰ ਅਪਰੂਵ ਕਰ ਦਿਆ ਕਰਨਗੇ ਜੀ, ਬਣ ਜਿਆ ਕਰਨਗੇ। ਤੁਹਾਨੂੰ ਲੱਗਦਾ ਕਿ ਫਿਰ ਜਿਹੜੇ ਮਸਲੇ ਸੈਨੇਟਰ ਚੁੱਕਦੇ ਸੀ, ਜਿਵੇਂ ਤੁਸੀਂ ਹੁਣ ਗੱਲ ਕਰੀ ਹੈ ਨਾ, ਕਿ ਉਹ ਫਿਰ ਦਬਾਏ ਜਾਣੇ ਸੀ?
ਜੀ ਜੀ,
ਹੁਣ ਇੱਕ ਹੋਰ ਮਸਲਾ ਆ ਗਿਆ ਸੀ ਕਿ ਜੀ ਐਫੀਡੈਵਿਟ ਲਿਖ ਕੇ ਦਿਓ, ਕੋਈ ਧਰਨਾ ਨਹੀਂ ਤੁਸੀਂ ਲਾਓਗੇ।
ਹਰ ਇੱਕ ਚੀਜ਼ ਨਾ ਆਪਣੀ ਲੜਾਈ ਨਾ ਕਾਰਪੋਰੇਟ ਨਾਲ ਆ ਬਾਈ, ਬਾਕੀ ਚੀਜ਼ਾਂ ਤਾਂ ਛੋਟੀਆਂ ਨੇ, ਬਾਕੀ ਤਾਂ ਛੋਟੇ ਛੋਟੇ ਮੋਹਰੇ ਆ ਵਿੱਚ। ਹੌਲੀ ਹੌਲੀ ਸਾਰੀਆਂ ਚੀਜ਼ਾਂ ਤਾਰਾਂ ਉੱਥੇ ਜੁੜਦੀਆਂ, ਚਾਹੇ ਕਿਸਾਨੀ ਅੰਦੋਲਨ ਤੁਸੀਂ ਦੇਖ ਲਓ, ਚਾਹੇ ਇਹ ਦੇਖ ਲਓ, ਹੌਲੀ ਹੌਲੀ ਜਿਹੜੇ ਵੱਡੇ ਘਰਾਣੇ ਆ ਉਹ ਚਾਹੁੰਦੇ ਆਪਾਂ ਰੋਟੀ ਨੂੰ ਵੀ ਕਬਜ਼ੇ 'ਚ ਲੈ ਲਈਏ। ਇਕੱਲੇ ਇੰਡੀਆ ਦੀ ਗੱਲ ਨਹੀਂ ਮੈਂ ਕਰ ਰਿਹਾ, ਇੰਟਰਨੈਸ਼ਨਲ ਗਲੋਬਲੀ ਇੱਦਾਂ ਹੋ ਰਿਹਾ। ਕਿਸਾਨ ਪੂਰੇ ਵਰਲਡ ਦਾ ਦੁਖੀ ਆ, ਐਜੂਕੇਸ਼ਨ ਕਈ ਕੰਟਰੀਆਂ 'ਚ ਬਹੁਤ ਵਧੀਆ ਅਤੇ ਸਸਤੀ ਹੈ, ਸਾਡੇ ਇੱਥੇ ਸਰਕਾਰੀ ਸਕੂਲ ਬੰਦ ਹੁੰਦੇ ਜਾ ਰਹੇ ਹੈ ਔਰ ਜਿਹੜੀਆਂ ਯੂਨੀਵਰਸਿਟੀਆਂ ਨੇ ਸਸਤੀਆਂ ਸਰਕਾਰੀ ਨੇ, ਹੌਲੀ ਹੌਲੀ ਕਾਰਪੋਰੇਟ ਘਰਾਣੇ ਦੀ ਨਜ਼ਰ ਇਹਨਾਂ 'ਤੇ ਆ। ਤੁਸੀਂ ਇੱਥੋਂ ਦੀ ਡਿਗਰੀ ਦਾ ਰੇਟ ਦੇਖ ਲਓ, ਇੱਕ ਪ੍ਰਾਈਵੇਟ ਯੂਨੀਵਰਸਿਟੀ ਦੀ ਡਿਗਰੀ ਦਾ ਕਦੇ ਕੰਪੈਰੀਜ਼ਨ ਕਰਕੇ ਦੇਖੋ ਤੁਸੀਂ, ਤਾਂ ਹੌਲੀ ਹੌਲੀ ਫਿਰ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ ਜਦੋਂ ਐਜੂਕੇਸ਼ਨ ਆ ਗਈ, ਫਿਰ ਉਹਨਾਂ ਨੇ ਫਿਰ ਮੋਟੇ ਗੱਫੇ ਇੱਥੇ ਸਿੱਖਿਆ ਤੋਂ ਸਿੱਖਿਆ ਨੂੰ ਮਹਿੰਗੀ ਕਰ ਦੇਣਾ ਐਜੂਕੇਸ਼ਨ।
ਜੀ, ਬਹੁਤ ਫਰਕ ਹੈ ਇਹਦੇ 'ਚ। ਤੁਸੀਂ ਬੀਜੇਪੀ ਦਾ ਕਿੰਨਾ ਕੁ ਰੋਲ ਦੇਖਦੇ ਹੋ? ਨੋ ਡਾਊਟ ਕਿ ਕੇਂਦਰ 'ਚ ਬੀਜੇਪੀ ਜਦੋਂ ਹੋਊਗੀ ਜਾਂ ਕਿਸੇ ਦੀ ਵੀ ਸੱਤਾ ਹੁੰਦੀ ਪਾਰਟੀ ਦੀ, ਤਾਂ ਫਿਰ ਬਲੇਮ ਤਾਂ ਉਹਦੇ ਤੇ ਹੀ ਜਾਣਾ ਸੀ ਕਿ ਤੁਸੀਂ ਸਾਡੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ।
ਬੀਜੇਪੀ ਨੂੰ ਹੀ ਸਿੱਧਾ ਬਲੇਮ ਜਾਂਦਾ ਆ ਜਾਂ ਜਿਵੇਂ ਕਿਹਾ ਜਾਂਦਾ ਕਿ ਸਾਡੀ ਪੰਜਾਬ ਦੀ ਆਪਣੀ ਸਰਕਾਰ ਨੇ ਪੈਰਵੀ ਨਹੀਂ ਕਰੀ ਠੀਕ ਤਰੀਕੇ ਨਾਲ, 2 ਸਾਲ ਹੋ ਗਏ ਸੈਨੇਟ ਦੀਆਂ ਚੋਣਾਂ ਤੱਕ ਨਹੀਂ ਕਰਾਈਆਂ ਗਈਆਂ। ਇਹਦੇ 'ਚ ਜ਼ਿਆਦਾ ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਜ਼ਿੰਮੇਵਾਰ, ਕੇਂਦਰ ਸਰਕਾਰ ਜਾਂ ਸਾਡੀ ਪੰਜਾਬ ਸਰਕਾਰ?
ਜਦੋਂ ਆਪਾਂ ਸਾਰੀਆਂ ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਨੇ, ਹੈ ਨਾ। ਆਪਾਂ ਤਾਂ ਆਰਟਿਸਟ ਬੰਦੇ ਹਾਂ, ਸਾਰਿਆਂ ਦੇ ਪ੍ਰੋਗਰਾਮ ਵੀ ਲਾਉਂਦੇ ਹਾਂ, ਹੁਣ ਵੀ ਲਾ ਰਹੇ ਹਾਂ। ਮੈਨੂੰ ਲੱਗਦਾ ਜੇ ਆਪਾਂ ਪੁਰਾਣੀ ਗੱਲ ਕਰੀਏ, ਪਾਸਟ ਦੇ ਵਿੱਚ ਵੀ ਸਾਡੀਆਂ ਸਰਕਾਰਾਂ ਨੇ ਡਿਊਟੀ ਸਹੀ ਨਹੀਂ ਨਿਭਾਈ। ਅਤੇ ਇੱਕ ਮੈਨੂੰ ਇਸ਼ੂ ਲੱਗਦਾ ਜਿੱਦਾਂ ਯੂਨੀਵਰਸਿਟੀ ਨੂੰ ਜਿਹੜੀ ਫੰਡਿੰਗ ਹੈ ਉਹ ਪੰਜਾਬ ਤੋਂ ਹੋਰ ਜ਼ਿਆਦਾ ਹੋ ਸਕਦੀ ਆ। ਪਾਸਟ ਦੇ ਵਿੱਚ ਵੀ ਮੈਨੂੰ ਲੱਗਦਾ ਉਹ ਘਟਦੀ ਗਈ ਹੈ, ਘਟਦੀ ਜਾ ਰਹੀ ਹੈ। ਅਤੇ ਆਪਾਂ ਜੇ ਆਪਣੀ ਫੰਡਿੰਗ ਪੰਜਾਬ ਤੋਂ ਵਧਾਈਏ।
ਤੁਹਾਨੂੰ ਲੱਗਦਾ ਬਾਈ ਜੀ ਵੀ ਪੋਸੀਬਲ ਹੋ ਜਾਊਗੀ? ਪੰਜਾਬ ਸਰਕਾਰ ਦੇ ਤਾਂ ਆਪਣੇ ਹੀ ਨਹੀਂ ਖਰਚੇ ਚੁੱਕੇ ਜਾਂਦੇ, ਸਰਕਾਰਾਂ ਤਾਂ ਇਹ ਦੇਖ ਰਹੀਆਂ ਨੇ ਕਿ ਸਰਕਾਰੀ ਲੈਂਡ ਵਿਹਲਾ ਕਿੱਥੇ ਪਿਆ ਜਾਂ ਕੋਈ ਪੁਰਾਣੀ ਇਮਾਰਤ ਹੋ ਗਈ ਉਹਨੂੰ ਵੀ ਆਪਾਂ ਵੇਚ ਕੇ ਪੈਸੇ ਵੱਟ ਲੈਂਦੇ ਹਾਂ।
ਇੱਕ ਹੋਰ ਦੂਜੀ ਗੱਲ ਮੈਂ ਐਡ ਔਨ ਕਰਦਾ, ਜੇ ਸਾਨੂੰ ਸੈਂਟਰ ਵੀ ਕੁਝ ਦੇ ਰਿਹਾ, ਫਿਰ ਪੰਜਾਬ ਕਿਹੜਾ ਯੁਗਾਂਡਾ 'ਚ ਹੈ ਬਾਈ, ਹੈ ਨਾ? ਆਪਾਂ ਇਸ ਦੇਸ਼ ਦਾ ਹਿੱਸਾ ਹੈ, ਉਹ ਪੈਸਾ ਟੈਕਸ ਦਾ ਹੈ, ਸਾਰਿਆਂ ਦਾ ਪੈਸਾ ਹੈ।
ਬਿਲਕੁਲ ਬਿਲਕੁਲ
ਅਤੇ ਇੱਥੇ ਬੱਚੇ ਪੰਜਾਬ ਦੇ ਇਕੱਲੇ ਥੋੜ੍ਹਾ ਪੜ੍ਹਦੇ ਆ, ਇੱਥੇ ਹਿਮਾਚਲ ਵਾਲੇ ਵੀ ਹੈ, ਹਰਿਆਣੇ ਵਾਲੇ ਵੀ ਹੈ, ਯੂਪੀ ਵਾਲੇ ਵੀ ਆ, ਹੋਰ ਪੂਰੇ ਪੰਜਾਬ, ਸੋਰੀ, ਪੂਰੇ ਇੰਡੀਆ ਤੋਂ ਬੱਚੇ ਇੱਥੇ ਪੜ੍ਹਦੇ ਆ, ਹੈ ਨਾ?
ਜੀ।
ਸਾਰੇ ਬੱਚੇ ਪੜ੍ਹਦੇ ਆ, ਸਾਰੇ ਆਪਾਂ ਦੇਸ਼ ਦਾ ਹਿੱਸਾ ਹੈ। ਤਾਂ ਸਾਰੀਆਂ ਪਾਰਟੀਆਂ ਨੂੰ ਇਹ ਸੋਚਣਾ ਚਾਹੀਦਾ ਹੈ। ਆਪਾਂ ਰਿਕੁਐਸਟ ਕਰਦੇ ਹਾਂ ਸਾਡੇ ਓਨਰੇਬਲ।
ਤੁਹਾਨੂੰ ਵੈਸੇ ਲੱਗੀ ਕੋਈ ਕਮੀ ਥੋੜੀ ਬਹੁਤ ਲੱਗੀ? ਜਿਵੇਂ ਵਿਦਿਆਰਥੀ ਸ਼ਰੇਆਮ ਆ ਕੇ ਕਹਿੰਦੇ ਆ, ਇੱਕ ਦਿਨ ਉਸ ਦਿਨ ਕੁੜੀ ਆਈ ਇੱਕ ਛੋਟੀ ਜੀ, ਉਹਨੇ ਮਲਵਿੰਦਰ ਕੰਗ, ਮੀਤ ਹੇਅਰ ਤੱਕ ਨੂੰ ਘੇਰ ਲਿਆ, ਉਹਨੇ ਸਵਾਲ ਪੁੱਛੇ ਕੁੜੀ ਨੇ ਖੜ ਕੇ ਕਿ ਤੁਸੀਂ ਉਦੋਂ ਕਿੱਥੇ ਸੀ?
ਹਾਂਜੀ,
ਹੁਣ ਤੁਹਾਨੂੰ ਵੀ ਇਹ ਚੀਜ਼ਾਂ ਪਰਸਨਲੀ ਫੀਲ ਹੁੰਦੀਆਂ ਨੇ?
ਐਕਚੁਅਲੀ ਮੈਨੂੰ ਡਿਟੇਲ 'ਚ ਨਹੀਂ ਇਹਦੇ ਬਾਰੇ ਪਤਾ ਕਿ ਕੀ ਕਾਰਨ ਹੈ, ਪਰ ਸ਼ਾਇਦ ਮੈਨੂੰ ਥੋੜ੍ਹਾ ਜਿਹਾ ਫੰਡਿੰਗ ਬਾਰੇ ਪਤਾ, ਸ਼ਾਇਦ ਪੰਜਾਬ 'ਚੋਂ ਘੱਟ ਫੰਡਿੰਗ ਹੁੰਦੀ ਆ ਰਹੀ ਹੈ ਅਤੇ ਹੁੰਦੀ ਹੈ।
ਠੀਕ ਹੈ ਜੀ ਜੀ
ਪਰ ਇਹ ਕੋਈ ਵੱਡਾ ਇਸ਼ੂ ਵੀ ਨਹੀਂ, ਸੈਂਟਰ ਕੋਲ ਇੰਨੇ ਫੰਡ ਹੈ, ਜੇ ਉਹ ਯੂਨੀਵਰਸਿਟੀ ਨੂੰ ਦੇ ਰਿਹਾ ਤਾਂ ਨਾ ਤਾਂ ਕੋਈ ਅਹਿਸਾਨ ਵਾਲੀ ਗੱਲ ਹੈ, ਜਾਂ ਜੇ ਉਹ ਦੇ ਰਿਹਾ ਵੀ ਇਹ ਨਹੀਂ ਵੀ ਉਹ ਸਾਡੇ ਤੋਂ ਮੁੱਲ ਮੰਗੇ ਵੀ ਸਾਡੇ ਕਬਜ਼ੇ 'ਚ ਦੇ ਦਿਓ, ਹੈ ਨਾ, ਅਤੇ ਬਾਅਦ 'ਚ ਐਜੂਕੇਸ਼ਨ ਬਹੁਤ ਮਹਿੰਗੀ ਹੋ ਜਾਣੀ ਆ। ਤਾਂ ਸਾਰੀਆਂ ਪਾਰਟੀਆਂ ਦੀ ਸਰਕਾਰਾਂ ਨੂੰ ਮੈਂ ਤਾਂ ਰਿਕੁਐਸਟ ਕਰਦਾ, ਸਪੈਸ਼ਲੀ ਹੁਣ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਸਾਰੀਆਂ ਨੂੰ, ਵੀ ਹੁਣ ਮੁੱਦਾ ਤੁਹਾਡੇ ਸਾਹਮਣੇ ਆ, ਤੁਸੀਂ ਆਪਦਾ ਸਟੈਂਡ ਕਲੀਅਰ ਕਰੋ ਵੀ ਤੁਸੀਂ ਕਿੱਥੇ ਖੜ੍ਹੇ ਹੋ।
ਬਿਲਕੁਲ।
ਤੇ ਹੁਣ ਨੰਗੇ ਹੋਣਗੇ ਸਾਰੇ, ਕਿਹੜਾ ਕਿੱਧਰ ਹੈ।
ਤੇ ਜਿਹੜਾ ਬੀਜੇਪੀ ਨੇ ਇਹ ਮੂਵ ਵਾਪਸ ਲਿਆ ਜਾਂ ਯੂ ਟਰਨ ਜਿਹਨੂੰ ਅਸੀਂ ਕਹਿੰਦੇ ਆ ਕਿ ਪਹਿਲਾਂ ਨੋਟੀਫਿਕੇਸ਼ਨ ਦਾਗਤਾ, ਵਿਰੋਧ ਹੋਇਆ, ਜਦੋਂ ਲੱਗਿਆ ਉਹਨਾਂ ਨੂੰ ਕਿ ਪੰਜਾਬ ਖੜਾ ਹੋ ਜਾਊਗਾ ਬਈ ਅੱਗੇ ਇਲੈਕਸ਼ਨ ਵੀ ਆ ਰਹੀ ਆ, ਤਾਂ ਵਾਪਸ ਲੈ ਲਿਆ। ਫਿਰ ਜਦੋਂ ਸੰਤੁਸ਼ਟ ਵਿਦਿਆਰਥੀ ਜਾਂ ਪੰਜਾਬੀ ਨਹੀਂ ਹੋਏ ਤੇ ਫਿਰ ਰਵਨੀਤ ਬਿੱਟੂ ਉਹਨਾਂ ਦੇ ਕੇਂਦਰੀ ਰਾਜ ਮੰਤਰੀ ਆਉਂਦੇ ਆ, ਕਹਿੰਦੇ ਕਿ ਅਸੀਂ ਕੁਝ ਨਹੀਂ ਚੇਂਜ ਕਰਨਾ, ਅਸੀਂ ਤਾਂ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪੀਯੂ ਦੇ ਵਿੱਚ।
ਪਹਿਲਾਂ ਤਾਂ ਆਪਾਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਹੈ ਨਾ। ਇੱਦਾਂ ਦੇ ਕੰਮ ਹੁੰਦੇ ਰਹਿਣੇ ਚਾਹੀਦੇ ਹੈ, ਪੰਜਾਬੀ ਜਾਗਦੇ ਰਹਿੰਦੇ ਆ, ਹੈ ਨਾ। ਕਿਸਾਨੀ ਅੰਦੋਲਨ ਦੇ ਵਿੱਚ ਵੀ ਸਾਡੇ ਨਾਲ ਧੱਕਾ ਹੋਇਆ ਹੈ ਨਾ, ਆਪਾਂ ਫੇਰ ਜਾਗ ਗਏ।
ਥੋੜੀ ਟੱਸ ਭਾਲਦੇ ਪੰਜਾਬੀ।
ਹਾਂਜੀ ਹਾਂਜੀ, ਉਹ ਚਾਹੀਦਾ, ਸਾਡੇ DNA 'ਚ ਰੈਵੋਲਿਊਸ਼ਨ ਹੈਗੀ ਹੈ, ਹੈ ਨਾ, ਕਿ ਸਾਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ ਅਤੇ ਇਹਦੇ ਨਾਲ ਆਪਾਂ ਅਵੇਅਰ ਹੁੰਦੇ ਹਾਂ, ਆਪਾਂ ਸ਼ੁਕਰਗੁਜ਼ਾਰ ਹਾਂ। ਕੋਈ ਇੱਥੇ ਬੇਗਾਨਾ ਨਹੀਂ ਹੈਗਾ, ਸਾਰੇ ਆਪਣੇ ਹੈ। ਇਹ ਇਤਿਹਾਸ ਤੁਸੀਂ ਪੜ੍ਹ ਲਓ, ਇੱਦਾਂ ਅੱਛਾਈ ਬੁਰਾਈ ਇਹ ਚੱਲੀ ਜਾਂਦੀ ਹੈ, ਹੈ ਨਾ। ਕੋਈ ਦੂਜੇ ਤਰੀਕੇ ਨਾਲ ਸੋਚਦਾ, ਆਪਾਂ ਦੂਜੇ ਤਰੀਕੇ ਨਾਲ ਸੋਚਦਾ, ਹੈ ਨਾ। ਸੋਚ ਦੇ ਟਕਰਾਅ ਹੈਗੇ ਆ ਸਾਰੇ, ਅਤੇ ਇਹ ਚੱਲਦੇ ਰਹਿੰਦੇ ਆ।
ਠੀਕ ਹੈ
ਉਹ ਆਪਦੇ ਹਿਸਾਬ ਨਾਲ ਸੋਚਦੇ ਆ। ਸਾਨੂੰ ਸਾਡੇ ਬਾਬੇ ਨਾਨਕ ਨੇ ਸਿਖਾਇਆ ਸਰਬੱਤ ਦਾ ਭਲਾ, ਇੱਕ ਓਂਕਾਰ ਦੀ ਗੱਲ ਕਰਨੀ ਆ, ਸਾਰਿਆਂ ਦੀ ਮੁਸੀਬਤ ਆ ਜੇ ਲੰਗਰ ਛਕਾਉਣਾ ਤੇ ਮਨੁੱਖੀ ਅਧਿਕਾਰ ਜੇ ਹੁਣ ਇਹ ਪੰਜਾਬ ਦੀ ਤਾਂ ਗੱਲ ਹੈ ਹੀ ਨਹੀਂ, ਸਾਰੇ ਧਰਮਾਂ ਦੇ ਸਟੂਡੈਂਟਾਂ ਦੇ ਫਿਊਚਰ ਦੀ ਗੱਲ ਹੈ, ਹੈ ਨਾ।
ਠੀਕ ਹੈ। ਜੀ,
ਤੇ ਆਪਾਂ ਫੇਰ ਖੜ੍ਹੇ ਹਾਂ ਆਪਣੇ ਬਾਬੇ ਨਾਨਕ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਆਈਡੀਓਲੋਜੀ ਦੇ ਉੱਤੇ। ਤਾਂ ਇਹ ਚੱਲਦੀਆਂ ਰਹਿੰਦੀਆਂ ਨੇ, ਸਰਕਾਰਾਂ ਵੀ ਸਾਰੀਆਂ ਆਪਣੀਆਂ ਨੇ ਤੇ ਆਪਾਂ ਤਾਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਆ, ਉਹਨਾਂ ਦਾ ਵੀ ਭਲਾ ਮੰਗਦੇ ਆ ਜਿਹੜੇ ਸਾਡੇ ਨਾਲ ਇੱਦਾਂ ਕਰਦੇ ਆ।
ਕਈ ਵਾਰ ਕੋਸ਼ਿਸ਼ ਕਰਦੇ ਆ ਪੋਲੀਟੀਕਲ ਆਗੂ ਜਾਂ ਪਾਰਟੀਆਂ, ਦੇਖੋ ਅੰਗਰੇਜ਼ਾਂ ਵੇਲੇ ਤੋਂ ਚੱਲਦਾ ਆ ਰਿਹਾ ਬਈ ਕਿ ਵੰਡ ਪਾਓ ਤੇ ਰਾਜ ਕਰੋ। ਸਾਨੂੰ ਧਰਮ ਦੇ ਨਾਂ ਤੇ ਬਹੁਤ ਅੰਗਰੇਜ਼ਾਂ ਨੇ ਲੜਾਇਆ। ਉਹਨਾਂ ਨੂੰ ਪਤਾ ਸੀਗਾ ਕਿ ਇਹ ਜੇ ਕਿਤੋਂ ਲੜ ਸਕਦੇ ਨੇ ਤਾਂ ਧਰਮ ਦੇ ਨਾਂ ਤੇ ਇਹ ਲੜਨਗੇ ਲੋਕ ਹਿੰਦੁਸਤਾਨ ਦੇ। ਉਹੀ ਚੀਜ਼ਾਂ ਅੰਗਰੇਜ਼ ਚਲੇ ਗਏ, ਸ਼ਿਫਟ ਹੋਈਆਂ, ਫਿਰ ਸਾਡੇ ਪੋਲੀਟੀਕਲ ਹੱਥਾਂ ਦੇ ਵਿੱਚ ਆਏ ਤਾਂ ਉਹਨਾਂ ਨੇ ਵੀ ਇਹ ਕੋਸ਼ਿਸ਼ ਕੀਤੀ। ਤੇ ਹੁਣ ਮੈਂ ਇਸ ਕਰਕੇ ਕਹਿ ਰਿਹਾ ਕਿ ਪੰਜਾਬ ਤੇ ਹਰਿਆਣਾ ਕਦੇ ਇਕੱਠੇ ਸੀ, ਹਿਮਾਚਲ ਇਕੱਠਾ ਸੀ, ਪਰ ਇੱਕ ਗੱਲ ਇਹ ਵੀ ਕਹਿ ਦਿੱਤੀ ਜਾਂਦੀ ਸੀ ਕਿ ਹਰਿਆਣੇ ਦੇ ਜਿਹੜੇ ਕੁਝ ਕਾਲਜ ਨੇ ਜੀ ਉਹ ਵੀ ਪੰਜਾਬ ਯੂਨੀਵਰਸਿਟੀ ਦੇ ਨਾਲ ਦੁਬਾਰਾ ਜੋੜ ਲਏ ਜਾਣ, ਉੱਥੋਂ ਵੀ ਚਲੋ ਉਹ ਵੀ ਇੱਕ ਮੁੱਦਾ ਹੋਇਆ। ਕੋਈ ਇਸ ਤਰੀਕੇ ਦਾ ਇਹ ਤਾਂ ਨਹੀਂ ਹੈ ਕਿ ਦੇਖੋ ਬੇਸਿਕਲੀ ਤੁਸੀਂ ਹਰਿਆਣੇ ਦੇ ਨਾਲ ਸੰਬੰਧ ਰੱਖਦੇ ਹੋ ਨਾ, ਇਹ ਤਾਂ ਨਹੀਂ ਵੀ ਕਿ ਉੱਥੇ ਦੇ ਲੋਕ ਕਹਿਣਗੇ ਕਿ ਨਹੀਂ ਇਹ ਵੀ ਥੋੜ੍ਹੀ ਜਿਹੀ ਡਿਮਾਂਡ ਕਰਨੀ ਚਾਹੀਦੀ ਸੀ?
ਮੈਂ ਇਹੀ ਗੱਲ ਦੱਸਣਾ ਚਾਹੁੰਦਾ, ਸਾਨੂੰ ਅਲੱਗ ਕਿਉਂ ਕੀਤਾ ਗਿਆ 1966 ਦੇ ਵਿੱਚ? ਪਹਿਲਾਂ ਹਿਮਾਚਲ ਅਲੱਗ ਕੀਤਾ ਗਿਆ, ਫਿਰ ਹਰਿਆਣਾ ਅਲੱਗ ਕੀਤਾ ਗਿਆ। ਹੁਣ ਅੰਦੋਲਨ ਦੇ ਵਿੱਚ ਸਾਨੂੰ ਪਤਾ ਲੱਗਿਆ ਯਾਰ ਸਾਡਾ ਤਾਂ DNA same ਹੀ ਹੈ, ਆਪਾਂ ਤਾਂ ਜ਼ੁਲਮ ਦੇ ਖਿਲਾਫ ਲੜਨ ਵਾਲੇ ਹਾਂ, ਹੈ ਨਾ, ਆਪਾਂ ਤਾਂ ਡਟਣ ਵਾਲੇ ਹਾਂ, ਆਪਾਂ ਤਾਂ ਸਾਰੇ ਸੇਵਾ ਭਾਵ ਵਾਲੇ ਬੰਦੇ ਹਾਂ ਤੇ ਆਪਾਂ ਇਕੱਠੇ ਹੋ ਗਏ। ਹੁਣ ਮੈਂ ਫਲੱਡਾਂ ਦੇ ਵਿੱਚ 1.5-2 ਮਹੀਨੇ ਤੇ ਗਰਾਊਂਡ ਜ਼ੀਰੋ 'ਤੇ ਸੀ ਬਾਈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੇ 400-500 ਟਰਾਲੀ ਮੈਂ ਸਿਰਫ ਅਟੈਂਡ ਕਰ ਪਾਇਆ, ਜਿਹੜੇ ਮੈਨੂੰ ਅਪਰੋਚ ਕਰਕੇ ਹਰਿਆਣੇ ਤੋਂ ਸਾਡਾ ਹਿੰਦੂ ਭਾਈਚਾਰਾ, ਮੇਵਾਤ ਤੋਂ ਮੁਸਲਮਾਨ ਭਾਈਚਾਰਾ, ਯੂਪੀ ਤੋਂ, ਹੈ ਨਾ, ਇੰਨੀ ਟਰਾਲੀਆਂ ਬਾਈ ਭਰ ਭਰ ਕੇ, ਉਹ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਨੇ। ਉਹਦਾ ਰੀਜ਼ਨ ਕੀ ਰਿਹਾ? ਕਿਸਾਨੀ ਅੰਦੋਲਨ ਹੈ। ਉਹਨਾਂ ਨੇ ਸਾਨੂੰ ਕਰੀਬ ਤੋਂ ਦੇਖਿਆ ਯਾਰ ਇਹ ਕਿਰਦਾਰ ਕੀ ਹੈ ਇਹਨਾਂ ਦਾ। ਇੱਕ ਸਾਲ ਪੱਗਾਂ ਵਾਲਿਆਂ ਦਾ ਨਾ ਉੱਥੇ ਲਾਈਵ ਡੈਮੋ ਲੱਗਿਆ ਰਿਹਾ ਦਿੱਲੀ, ਆਖਰ ਇਹ ਲੋਕ ਕੌਣ ਨੇ, ਹੈ ਨਾ। ਉੱਥੇ ਦੇਖਿਆ ਇਹਨਾਂ ਨੇ ਯਾਰ ਸਾਰਿਆਂ ਦੇ ਢਿੱਡ ਭਰ ਰਹੇ ਆ, ਇਹ ਤਾਂ ਦੇਖਦੇ ਨਹੀਂ ਫਿਜ਼ੀਕਲ ਅਪੀਅਰੈਂਸ ਕੀ ਹੈ, ਜਾਤ ਕੀ ਹੈ, ਕਲਰ ਕੀ ਹੈ, ਇਹ ਕਿੱਦਾਂ ਗੁਰਪੁਰਬ ਮਨਾਉਂਦੇ ਆ, ਇਹ 24 ਘੰਟੇ ਭੰਗੜੇ ਹੀ ਪਾਈ ਜਾਂਦੇ ਆ, ਮੀਂਹ ਆ ਗਿਆ ਤਾਂ ਵੀ ਨੱਚ ਰਹੇ ਆ। ਫਲੱਡਾਂ ਦੇ ਵਿੱਚ ਵੀ ਮੈਂ ਦੇਖਿਆ ਇੱਦਾਂ ਹੀ ਘਰ ਡੁੱਬੇ ਹੋਏ ਆ ਤੇ ਚੜ੍ਹਦੀ ਕਲਾ 'ਚ ਚਾਹ ਪੀ ਕੇ ਜਾਇਓ ਪੁੱਤਰ, ਹੈ ਨਾ, ਪਾਣੀ ਪੀ ਕੇ ਜਾਇਓ।
ਚੜ੍ਹਦੀ ਕਲਾ, ਬਿਲਕੁਲ ਬਿਲਕੁਲ ਸਹੀ ਗੱਲ।
ਤਾਂ ਉਹ ਸਾਡਾ ਲਾਈਵ ਡੈਮੋ ਉੱਥੇ ਲੱਗਿਆ ਰਿਹਾ, ਇੱਕ ਲਾਈਵ ਡੈਮੋ ਹੋਰ ਇੱਥੇ ਸ਼ੁਰੂ ਹੋ ਗਿਆ, ਠੀਕ ਹੈ। ਤਾਂ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਤੇ ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਪਰਵਾਹ ਨਹੀਂ। ਆਪਾਂ ਸਾਡੇ 'ਤੇ ਜ਼ੁਲਮ ਕਰਨ ਵਾਲਿਆਂ ਨੂੰ ਆਪਾਂ ਭਾਈ ਕਨ੍ਹਈਏ ਦੇ ਵਾਰਿਸ ਹਾਂ।
ਜੀ।
ਜੇ ਸਾਡੇ 'ਤੇ ਕੋਈ ਤਸ਼ੱਦਦ ਕਰਦਾ ਆਪਾਂ ਉਹਨੂੰ ਪਾਣੀ ਵੀ ਪਿਲਾਵਾਂਗੇ, ਲੰਗਰ ਵੀ ਛਕਾਵਾਂਗੇ ਤੇ ਜਿੱਤ ਕੇ ਜਾਵਾਂਗੇ ਇੱਥੋਂ।
ਪਹਿਲਾਂ ਵੀ ਆਏ ਹੋ ਬਾਈ ਤੁਸੀਂ, ਅੱਜ ਵੀ ਆਏ ਹੋ, 10 ਨੂੰ ਵੀ ਪਲਾਨ ਆ ਪੂਰਾ?
10 ਦਾ ਮੇਰਾ ਸ਼ੋਅ ਹੈ ਵਿਆਹ ਦਾ, ਪਰ ਮੈਂ ਉੱਥੇ ਵੀ ਤੁਸੀਂ ਮੇਰਾ ਇੰਸਟਾਗ੍ਰਾਮ 'ਤੇ ਚੈੱਕ ਕਰੋ, ਰਾਤੀ ਵੀ ਸ਼ੋਅ 'ਤੇ ਮੈਂ ਇਹੀ ਗੱਲ ਕੀਤੀ ਆ, ਕੱਲ੍ਹ ਪਰਸੋਂ ਵਾਲਾ ਸ਼ੋਅ ਸੀ, ਮੈਂ ਉੱਥੇ ਸੋਸ਼ਲ ਮੀਡੀਆ 'ਤੇ ਵੀ, ਮੇਰਾ ਸੋਸ਼ਲ ਮੀਡੀਆ ਮੈਂ ਉਹਨੂੰ ਨਿਊਜ਼ ਚੈਨਲ ਦੀ ਤਰ੍ਹਾਂ ਯੂਜ਼ ਕਰ ਰਿਹਾ ਤੇ ਤਾਂ ਕਿ ਉੱਥੇ ਜਿਹੜਾ ਯੂਥ ਹੈ ਸਾਡਾ ਅਵੇਅਰ ਹੋਵੇ, ਉੱਥੇ ਵੀ ਆਪਾਂ ਇਹੀ ਗੱਲ ਕਰ ਰਹੇ ਹਾਂ।
ਅੱਛਾ, ਠੀਕ ਹੈ। ਤੇ ਆਖਰੀ ਚ ਬਾਈ ਜੀ, ਜਿਹੜੇ ਇੱਥੇ ਸਟੂਡੈਂਟ ਹੁਣ ਮੌਜੂਦਾ ਪੜ੍ਹਦੇ ਆ, ਤੁਸੀਂ ਤਾਂ ਚਲੋ ਹੁਣ ਪੁਰਾਣੇ ਹੋ ਗਏ ਹੈ ਨਾ, ਪਰ ਫਿਰ ਵੀ ਤੁਹਾਨੂੰ ਖਿੱਚ ਕੇ ਲੈ ਕੇ ਆਈ ਉਹ ਚੀਜ਼, ਤੇ ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਸ ਵੇਲੇ ਇਸ ਤਰੀਕੇ ਨਾਲ ਏਕਤਾ ਦਿਖਾਈ ਉਹਨਾਂ ਨੇ?
ਹਾਂਜੀ,
ਕਿਉਂਕਿ ਅੱਗੇ ਆਉਣ ਵਾਲੇ ਵੀ ਹੋਰ ਸਟੂਡੈਂਟ ਨੇ ਆਉਣਾ, ਇਹਨਾਂ ਨੇ ਚਲੇ ਜਾਣਾ, ਹੋਰ ਹੋਰ ਆ ਜਾਣਗੇ, ਤੇ ਕੋਸ਼ਿਸ਼ਾਂ ਤਾਂ ਇਹ ਤਾਂ ਜਾਰੀ ਰਹਿਣਗੀਆਂ ਨਾ ਜਿਹੜੀਆਂ ਹੋਈਆਂ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਕੀ ਕਹੋਗੇ?
ਮੈਂ ਸ਼ੁਕਰਗੁਜ਼ਾਰ ਹਾਂ ਸਪੈਸ਼ਲੀ ਉਹ ਮੁੰਡਾ ਅਭਿਸ਼ੇਕ ਡਾਗਰ ਫਰੋਮ ਫਰੀਦਾਬਾਦ। ਉਹ ਦੇਖੋ, ਉਸ ਮੁੰਡੇ ਨੇ ਆਪਣੀ ਜਾਨ ਦਾਅ 'ਤੇ ਲਾਤੀ। ਜਿੱਦਾਂ ਪਹਿਲਾਂ ਐਫੀਡੈਵਿਟ ਦਾ ਮੁੱਦਾ ਸੀਗਾ, ਸਿੱਧੀ ਜਿਹੀ ਗੱਲ ਸੀ, ਤੁਸੀਂ ਪ੍ਰੋਟੈਸਟ ਨਹੀਂ ਕਰਨਾ ਹੈ ਨਾ, ਸਿੱਧਾ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਲੀ ਗੱਲ ਸੀ। ਇੱਦਾਂ ਹੀ ਜਿਹੜੇ ਹਰਿਆਣੇ ਦੇ ਯੋਧੇ ਹੈ, ਯੂਪੀ ਦੇ ਹੈ, ਹਿਮਾਚਲ ਵਾਲੇ ਹੈ, ਕਿਉਂਕਿ ਸਾਰਿਆਂ ਦੇ ਫਿਊਚਰ ਦੀ ਗੱਲ ਹੈ, ਉਹ ਸਾਡੀ ਪ੍ਰਾਊਡ ਵਾਲੀ ਗੱਲ ਹੈ। ਸਾਡੇ ਆਪਾਂ ਜੋੜ ਕੇ ਵੀ ਰੱਖਣੇ ਆ, ਕਿਉਂਕਿ ਆਪਾਂ ਤਾਂ ਸਰਬੱਤ ਦੇ ਭਲਾ ਅਰਦਾਸ ਕਰਦੇ ਹਾਂ ਡੇਲੀ, ਤੇ ਉਹਨਾਂ ਦਾ ਸਾਥ ਜਦੋਂ ਤੱਕ ਸਾਡੇ ਨਾਲ ਹੈ, ਸਾਡੀ ਜਿਹੜੀ ਜਿੱਤ ਹੈ ਉਹ ਹੋਰ ਯਕੀਨੀ ਹੈ ਮੇਰੇ ਹਿਸਾਬ ਨਾਲ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਹੁਣ ਤੱਕ ਤੁਸੀਂ ਲੜਦੇ ਆਏ ਹੋ, ਪੰਜਾਬ ਦੇ ਲਈ ਖੜਦੇ ਆਏ ਹੋ, ਹਰਿਆਣੇ ਲਈ ਵੀ ਖੜੋ, ਪੰਜਾਬ ਦੇ ਲਈ ਵੀ ਇਸੇ ਤਰੀਕੇ ਨਾਲ ਖੜੋ, ਰੱਬ ਤਰੱਕੀਆਂ ਬਖਸ਼ੇ ਤੁਹਾਨੂੰ।
ਵੈਸੇ ਆਪਾਂ ਤਾਂ ਯੂਨੀਵਰਸਲ ਸਿਟੀਜ਼ਨ ਆ ਬਾਈ, ਹੈ ਨਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹ ਮਾਤਾ ਇਹ ਨਹੀਂ ਹੈ ਕਿ ਪਾਰਟਿਕੂਲਰ ਏਰੀਏ ਦੀ ਹੈ ਨਾ, ਉਹ ਪੂਰੇ ਬ੍ਰਹਿਮੰਡ ਦਾ ਸਾਨੂੰ ਤਾਂ ਵਾਸੀ ਬਣਾਇਆ ਸਾਡੇ ਗੁਰੂਆਂ ਨੇ। ਤਾਂ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਸਾਡਾ ਫਰਜ਼ ਬਣਦਾ ਆਪਾਂ ਹੱਕ ਸੱਚ ਦੀ ਲੜਾਈ 'ਚ ਸਾਥ ਦਈਏ, ਤੇ ਇਹ ਚੀਜ਼ਾਂ ਇਦਾਂ ਹੀ ਚੱਲਦੀਆਂ ਰਹਿੰਦੀਆਂ ਨੇ, ਤੇ ਆਪਾਂ ਡਟ ਕੇ ਹਮੇਸ਼ਾ ਹੀ ਹੱਕ ਸੱਚ ਦੀ ਲੜਾਈ 'ਚ ਖੜਦੇ ਰਹਾਂਗੇ।
ਠੀਕ ਹੈ ਬਾਈ, ਸ਼ੁਕਰੀਆ ਜੀ ਬਹੁਤ ਬਹੁਤ।
Thank you.
ਸੋ ਬਾਈ ਰੇਸ਼ਮ ਸਿੰਘ ਅਨਮੋਲ ਉਹਨਾਂ ਦੇ ਨਾਲ ਗੱਲਬਾਤ ਕੀਤੀ। ਤੁਸੀਂ ਦੇਖੋ ਕਿ ਇਸ ਵੇਲੇ ਵੀ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ। ਜਿਹੜੇ ਸਾਰੇ ਸਟੂਡੈਂਟ ਨੇ ਉਹ ਸਾਹਮਣੇ ਤੁਸੀਂ ਦੇਖੋ ਲਗਾਤਾਰ ਧਰਨਾ ਚੱਲ ਰਿਹਾ ਤੇ ਇਹ ਸਟੂਡੈਂਟਸ ਨੇ। ਔਰ ਇਹ ਹੈ ਕਿ ਬੇਸ਼ੱਕ ਕੇਂਦਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਆ, ਪਰ ਜਿਹੜਾ 10 ਤਰੀਕ ਵਾਲਾ ਇਕੱਠ ਰੱਖਿਆ ਹੈ ਵਿਦਿਆਰਥੀਆਂ ਦੇ ਵੱਲੋਂ, ਉਹ ਇਨ ਬਿਨ ਉਸੇ ਤਰੀਕੇ ਦੇ ਨਾਲ ਜਾਰੀ ਰਹੂਗਾ। 10 ਤਰੀਕ ਨੂੰ ਕਹਿ ਲਈਏ ਕਿ ਕੱਲ੍ਹ ਨੂੰ ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਊਗਾ ਤੇ ਉਹ ਇੱਕ ਏਕੇ ਦਾ ਪ੍ਰਤੀਕ ਹੋਊਗਾ ਪੰਜਾਬ ਦੇ ਵਿਦਿਆਰਥੀਆਂ ਦਾ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਤੇ ਪੰਜਾਬੀਆਂ ਦਾ, ਤੇ ਸ਼ਾਇਦ ਜਿਸ ਨੂੰ ਕੇਂਦਰ ਸਰਕਾਰ ਨੂੰ ਜ਼ਰੂਰ ਦੇਖਣਾ ਚਾਹੀਦਾ।